ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਨਾਇਤਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਤੋਂ ਰਮਦਾਸ ਵਾਲੇ ਮੇਨ ਰੋਡ ਦੇ ਉੱਪਰ ਹੀ ਆ, ਗੱਗੋਮਾਹਲ ਦੇ ਨਾਲ ਹੀ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ, ਮੇਨ ਰੋਡ ਦੇ ਉੱਪਰ ਹੀ ਪਿੰਡ ਆ। ਤੇ ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ ਤੇ ਦੋਵੇਂ ਹੌਲੇ ਭਾਅ ਚ ਗਾਵਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਦੋ ਟਾਈਮ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਸਭ ਠੀਕ ਠਾਕ ਜੀ।
ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਮਹਿਕਦੀਪ ਸਿੰਘ ਜੀ, ਪਿੰਡ ਨੈਤਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਨੱਬੇ ਪੰਜ ਤਰੇਹਠ ਅਠਤਾਲੀ ਇੱਕ ਉਨਾਨਵੇਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਜੀ ਆਪਣੇ ਕੋਲ, ਛੋਟੇ ਛੋਟੇ ਰੇਟ ਦੀਆਂ ਦੋਵੇਂ, ਸਾਂਭਣ ਵਾਲੀਆਂ ਥੋੜੀਆਂ ਰੁੱਖੇ ਜਿਹੇ ਘਰੋਂ ਆਈਆਂ, ਆਹ ਰਾਤੀ ਆਈ ਵੈੜ ਆਪਣੇ ਕੋਲ ਭਾਜੀ।
ਇਹ ਦੋ ਫਿਰ ਗਾਵਾਂ ਆਪਣੇ ਕੋਲ। ਠੀਕ ਹੈ। ਤੇ ਬਾਕੀ ਇਹ ਆ ਵੀ ਸਾਂਭਣ ਵਾਲੀਆਂ ਵਾ। ਠੀਕ ਹੈ। ਇਹ ਆ ਵੀ ਇੱਧਰਲਾ ਏਰੀਆ ਪੂਰਾ ਪਾਣੀ ਪਾਣੀ ਦੀ ਮਾਰ ਹੇਠ ਜਿਹੜਾ ਰਿਹਾ ਵਾ, ਤੇ ਉਦੋਂ ਦੀ ਫਿਰ ਜਿਹੜਾ ਵਾ ਕਿਤੇ ਚੰਗੀ ਜਗ੍ਹਾ ਤੇ ਚੱਲ ਜਾਣਗੀਆਂ ਤੇ ਦੁੱਧੋਂ ਵੱਧ ਸਕਦੀਆਂ ਜਾ ਕੇ, ਹਨਾ।
ਹਾਂਜੀ ਹਾਂਜੀ, ਪੂਰਾ ਮਰਿਆ ਭਾਜੀ। ਹਾਂਜੀ ਹਾਂਜੀ, ਬਸ ਬਸ। ਆ ਦੁੱਧ ਅਜੇ ਵੀ ਦੋ ਦੋ ਢਾਈ ਢਾਈ ਕਿਲੋ ਵੱਜਣਗੀਆਂ ਗਾਵਾਂ ਹੋਰ, ਜੇ ਕੋਈ ਚੰਗੀ ਸੇਵਾ ਵਾਲਾ ਗਾਚੇ ਗੁੱਚੇ ਵਾਲਾ ਲੈ ਜਾਏਗਾ ਤੇ।
ਠੀਕ ਹੈ ਜੀ। ਤੇ ਆ ਜਿਹੜੀ ਜਰਸੀ ਆ, ਅੱਛਾ ਪਹਿਲਾ ਹੀ ਸੂਆ ਆ।
ਇਹ ਪਹਿਲੇ ਸੂਏ ਵੈੜ ਜੇ ਭਾਜੀ। ਹਾਂਜੀ,
ਤੇ ਕਿੰਨਾ ਕੁ ਚਿਰ ਹੋ ਗਿਆ ਉਸ ਸੂਈ ਨੂੰ?
ਇਹ ਆ ਬੱਚਾ ਜੇ ਦੋਵਾਂ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲਿਆ ਬੱਚਾ ਜੇ ਮਗਰ।
ਆ ਬੱਚਾ ਜੇ ਇਹਦਾ।
ਹਾਂਜੀ, ਤੇ ਇਹਦੇ ਮੂੰਹ ਤੇ ਲੱਗੀ ਸੱਟ ਜੀ, ਵੀਹ ਕੁ ਦਿਨ ਹੋ ਗਏ, ਉਹ ਨਹੀਂ ਛੱਡਦੇ ਥੱਲੇ ਹੁਣ।
ਠੀਕ ਆ। ਤੇ ਇਹਦੇ ਮੂੰਹ ਤੇ ਸੱਟ ਜੀ ਲੱਗੀ ਜਾਂਦਾ,
ਉਹ ਵੇਖੋ ਚਬਾੜਾ ਪਾਟਾ ਜੇ, ਪੱਠੇ ਪੁੱਠੇ ਖਾਂਦੇ ਆ ਕੋਈ ਹੋ ਗਿਆ ਹੋਊਗਾ, ਥੱਲੇ ਨਹੀਂ ਛੱਡਦੇ ਹੁਣ।
ਉਹ ਜਬਾੜਾ ਪਾਟਾ ਇਹਦਾ ਥੱਲੇ, ਮਤਲਬ ਥੋੜੀ ਸੱਟ ਜੀ ਲੱਗੀ ਮੂੰਹ ਤੇ, ਤੇ ਬੱਚਾ ਹੁਣ ਥੱਲੇ ਨਹੀਂ ਛੱਡਦੇ ਹਨਾ ਇਹਦੇ।
ਹਾਂਜੀ ਹਾਂਜੀ, ਬੱਚਾ ਨਹੀਂ ਥੱਲੇ ਛੱਡਦੇ ਹੁਣ, ਕਿਉਂਕਿ ਉਹ ਮੂੰਹ ਪੈਂਦਾ ਨਹੀਂ ਉਹਦਾ, ਫਿਰ ਦੰਦੀਆਂ ਮਾਰਦਾ ਜੀ।
ਠੀਕ ਹੈ। ਹਾਂਜੀ, ਮੂੰਹ ਨਹੀਂ ਚੰਗੀ ਤਰ੍ਹਾਂ ਪੈਂਦਾ।
ਠੀਕ ਹਾਂਜੀ,
ਤੇ ਦੁੱਧ ਹੁਣ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਇਹਦੇ ਕੋਲ ਜਿਹੜਾ ਠੰਡਾ ਕਰਕੇ ਹੋਊਗਾ ਅੱਠ ਕਿਲੋ ਹੋਊਗਾ ਭਾਜੀ, ਪੱਕਾ ਜਿਹੜਾ ਅੱਠ ਕਿਲੋ, ਜਿਹੜਾ ਦੋ ਟਾਈਮ ਚਵਾ ਕੇ ਦੇਵਾਂਗੇ ਆਪਾਂ ਘਰੋਂ, ਸਾਡੇ ਘਰੋਂ ਚੋ ਖੜੇ ਕੋਈ।
ਪੱਕਾ ਦੁੱਧ ਹੈਗਾ ਜਿਹੜਾ। ਠੀਕ ਹੈ ਜੀ।
ਹਾਂਜੀ, ਲਿਆਓ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਵੀ ਜੇ ਕੋਈ ਸਾਂਭਣ ਵਾਲਾ ਲੈ ਜਾਊਗਾ ਦੁੱਧ ਦਸ ਗਿਆਰਾਂ ਕਿਲੋ ਫੇਰ ਵੈੜ ਕਰ ਜਾਏਗੀ। ਬਾਕੀ ਜਾਤ ਪਾਤ ਵੇਖ ਲਓ ਕਿੱਡੀ ਪਿਓਰ ਜਰਸੀ ਪੰਜਾਬ ਵਾਲੀ।
ਬਾਕੀ ਪਹਿਲਾ ਸੂਆ ਜਰਸੀ ਵੈੜ ਆ, ਥੱਲਿਓਂ ਬੜੀ ਸਫਾਈ ਚ। ਲੈ ਜਾਓ ਉੱਥੋਂ ਘੁਮਾ ਲਿਆ, ਬਾਹਰੋਂ ਘੁਮਾ ਲਿਆ।
ਬਾਕੀ ਤੋਰਾ ਤਾਰਾ ਚੈੱਕ ਕਰੋ ਕਿੱਡਾ ਤੋਰਾ ਸੀ,
ਅੱਜ ਲੈ ਆਓ।
ਫੇਸ ਕੁਆਲਿਟੀ ਵਿਖਾਓ ਇੱਕ ਵਾਰੀ ਮੱਝ ਦੀ,
ਬਾਕੀ ਸੋਹਣੀ ਵੈੜ ਆ,
ਘਰ ਬੱਝੀ ਵੀ ਸੋਹਣੀ ਲੱਗੇਗੀ।
ਘਰੇ ਬੱਝੀ ਸੋਹਣੀ ਲੱਗੂਗੀ ਇਸ ਤਰ੍ਹਾਂ। ਤੇ ਗਾਂ ਵੀ ਚਾਰ ਸੂਏ ਚ ਆਉਣ ਵਾਲੀ ਆ,
ਖਾਣ ਪੀਣ ਵਿਖਾਓ ਕਿੱਦਾਂ ਲੱਗਾ।
ਅਗਲੇ ਸੂਏ ਨੂੰ ਵੈੜ ਚੰਗੀ ਤਿਆਰ ਹੋਣੀ ਆ।
ਮੈਂ ਨਾ ਭਾਜੀ
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ, ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਵੈੜ ਜਿੰਨੀ ਹੈਗੀ ਸਾਰੀ ਦੁੱਧ ਵਾਲੀ, ਥੋੜੀ ਸਾਂਭਣ ਵਾਲੀ ਆ।
ਤੇ ਕਿੰਨਾ ਵੀਰ ਜੀ ਫਿਰ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਜੇ ਤੇ ਥੋੜੀ ਜਿਹੀ ਤਾਜ਼ੀ ਹੁੰਦੀ ਫਿਰ ਤਾਂ ਪੈਂਤੀ ਚਾਲੀ ਦੀ ਵੇਚ ਦਿੰਦੇ, ਤੀਹ ਦੀ ਦੇ ਦੀ ਹੁਣ।
ਹਾਂਜੀ ਹਾਂਜੀ, ਕਰ ਦਈਏ ਮਾਨਤਾਨ
ਤੁਸੀਂ ਦੱਸ ਦਿਓ ਕਿੰਨਾ ਕਰੀ, ਬੜੇ ਚਿਰਾਂ ਬਾਅਦ ਵੀਡੀਓ ਪਾਉਣ ਦੇ।
ਪੰਜੀ ਹਜ਼ਾਰ ਦੀ ਦੇ ਦਈਏ, ਉੱਨੀ ਇੱਕੀ ਮੌਕੇ ਤੇ ਹੋ ਜਾਊਗੀ ਛੋਟ ਉਹਨਾਂ ਵਿੱਚ।
ਚਲੋ ਦੇ ਦਾਂਗੇ ਭਾਜੀ, ਉਹ ਵੀ ਜੇ ਕੋਈ ਨਹੀਂ, ਉਹ ਵੀ ਕਰ ਦਾਂਗੇ ਵੀਰ ਕੋਈ ਦੂਰੋਂ ਆਊਗਾ, ਕੋਈ ਖੁੱਲਾ ਮਾਨਤਨ ਕਰਾਂਗੇ।
ਖੁੱਲਾ ਮਾਨਤਾਨ ਕਹਿੰਦੇ ਕਰ ਦਾਂਗੇ, ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਆਪੇ ਸੌਦਾ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ,
ਤੇ ਆਹ ਜਿਹੜੀ ਗਾਂ ਇਹ ਵੀ ਉੱਚਾ ਬੱਚਾ ਹੀ ਆ ਉਸ ਤਰ੍ਹਾਂ, ਇਹਦੇ ਮਗਰ ਵੱਛੀ ਆ।
ਇਹ ਬੱਚਾ ਬੱਚੇ ਦੇ ਮਗਰ ਵੱਛੀ ਜੀ। ਹਾਂਜੀ, ਇਹ ਸਾਹੀਵਾਲ ਜੀ।
ਉਹ ਵੱਛੀ ਜੀ ਇਹਦੀ
ਉਹ ਵੱਛੀ ਜੀ, ਕੋਈ ਢਾਈਆਂ ਲਾ ਲੇ, ਕੋਈ ਤਿੰਨਾਂ ਲਾ ਲੇ, ਜਿੰਨੇ ਮਰਜ਼ੀ ਲਾ ਲੇ।
ਮਿਲਦੀ ਵੱਛੀ ਤੇ ਹੀ ਆ।
ਵੱਛੀ ਤੇ ਮਿਲਦੀ, ਵੱਛੀ ਤੋਂ ਬਿਨਾਂ ਮਿਲ, ਠੰਡੀ ਧੀਰੀ ਜੀ, ਬਿਨਾਂ ਵੰਗੇ ਤੋਂ, ਬਿਨਾਂ ਪਹਾੜੇ ਤੋਂ ਜੀ।
ਅੱਛਾ,
ਲੱਤ ਨਹੀਂ ਮਾਰੂ ਕਿਸੇ ਦੇ ਘਰ ਜਾ ਕੇ।
ਤੇ ਦੁੱਧ
ਦੁੱਧ ਇਹਦੇ ਕੋਲ ਸੱਤ ਹੋਊਗਾ, ਛੇ ਕਿਲੋ ਦੀ ਆਪਣੀ ਗਰੰਟੀ ਹੋਊਗੀ ਠੰਡਾ ਕਰਕੇ। ਦੋ ਟਾਈਮ ਚੋਲੇ ਬਾਈ ਮੇਰੇ ਘਰੋਂ ਬਈ।
ਠੀਕ ਹੈ।
ਹਾਂਜੀ
ਬਾਕੀ ਇਹ ਆ ਵੀ ਸਾਰਾ ਸਿਆਲ ਇਦਾਂ ਦੁੱਧ ਚਵਾਈ ਜਾਣਾ ਵਾ।
ਬਾਈ ਆ ਮੱਝਾਂ ਵਰਗਾ ਦੁੱਧ ਜੇ ਬਾਕੀ ਉਹਨਾਂ।
ਚਲੋ, ਤੇ ਮੱਝਾਂ ਵਰਗਾ ਦੁੱਧ ਆ।
ਹਾਂਜੀ,
ਤੋਰੋ ਫਿਰ। ਇਹ ਆ ਵੀ ਚਲੋ ਜਿੰਨੇ ਘਰ ਵਰਤਣ ਲਈ ਚਾਹ ਪਾਣੀ ਲਈ ਲੈਣੀ ਆ ਉਹਦੇ ਲਈ ਚੰਗੀ ਹੈ, ਕਿਉਂਕਿ ਦੁੱਧ ਇਹਦਾ ਮੱਝਾਂ ਵਰਗਾ।
ਛੇ ਪੰਜ ਦੀ ਫੈਂਟ ਜੇ ਭਾਜੀ।
ਅੱਛਾ, ਸਾਢੇ ਛੇ ਫੈਟ ਇਹਦੀ ਹੁਣ ਆਉਂਦੀ ਦੱਸ।
ਹਾਂਜੀ, ਬਾਕੀ ਇਹ ਥੋੜੀ ਜੀ ਲਈ ਰੁੱਖੇ ਘਰੋਂ ਆ, ਬੜਾ ਗੋਹਾ ਗੋਹਾ ਬੜਾ, ਇਹ ਵੀ ਤੁਹਾਡੇ ਸਾਹਮਣੇ ਲੱਗਾ ਹੋਣਾ, ਦੋ ਦਿਨ ਹੋ ਗਏ ਮੇਰੇ ਕੋਲ ਆਈ ਨੂੰ।
ਹੂੰ, ਅੱਜ ਲੈ ਆਓ। ਬਾਕੀ ਹੁਣ ਗਾੜੀ ਸਟਾਲੇ ਸਟੂਲੇ ਚੱਲ ਪੈਣੇ ਆ, ਦੁੱਧ ਇਹਨਾਂ ਚਵਾਈ ਜਾਣਾ ਵਾ।
ਮਾਨਾ ਰੇਟ ਵੀਰ ਜੀ ਨਿਗਾਹ ਜਿਹਾ ਕਰ ਦੇਣਾ, ਕੋਈ ਤੋਕੜ ਵੀ ਨਹੀਂ ਇੰਨੇ ਦੇ ਦੇਣੇ ਜਿੰਨੇ ਦੀ ਇਹ ਦੇ ਦੇਣੀ ਆ ਬੱਚੇ ਵਾਲੀ ਆਪਾਂ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣੇ ਇਹਦਾ ਆਪਾਂ?
ਮੁੱਲ ਐਵੇਂ ਨਿਗਾਹ ਜਿਹਾ ਉੜਦੀਆਂ ਵਾਲਾ ਪਹਿਲੇ ਫੋਨ ਤੇ ਜਾਏਗੀ।
ਅੱਛਾ, ਨਹੀਂ ਬਾਈ ਦਿਨ ਵੀਹ ਅੰਦਰ ਕਰੀਏ, ਆਪ ਹੀ ਕਰੋ।
ਬਾਈ ਹਜ਼ਾਰ ਦੇ ਦਈਏ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ। ਅਠਾਰਾਂ ਹਜ਼ਾਰ ਦੇ ਦਈਏ,
ਦੋ ਹੋਰ ਛੱਡ ਦਈਏ, ਸੋਲਾਂ ਦੇ ਦਈਏ।
ਚਲੋ ਦੇ ਦਾਂਗੇ ਵੀਰ ਜੀ।
ਠੀਕ ਆ, ਬਾਕੀ ਉਨੀ ਇੱਕੀ ਮਾਨਤਾਨ ਮੌਕੇ ਤੇ ਹੋਰ ਹੋ ਜੇ।
ਹਾਂਜੀ, ਉਹਨੀ ਨਿੱਕੀ ਮਾਨਤਨ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ, ਖੁੱਲਾ ਮਾਨਤਨ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਤੁਹਾਡੇ ਘਰੋਂ ਕੋਈ ਚੋ ਚਵਾ ਗਿਆ ਨਾ ਤਸੱਲੀ ਕਰੇ।
ਦੋ ਟਾਈਮ ਕੋਈ ਤਿੰਨ ਟਾਈਮ ਮੇਰੇ ਘਰੋਂ ਚੋਏ ਖੜੇ, ਮੇਰੇ ਘਰ ਗਰੰਟੀ ਦੁੱਧ ਦੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।